Work permit of Luxembourg, ਇਹੋ ਜਿਹੀਆਂ ਐਡਾਂ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਦੇਖਦੇ ਆ। ਸਾਨੂੰ ਵੀ ਕਈ ਕਾਲਸ ਆਉਂਦੀਆਂ, ਕਿਉਂਕਿ IQ Education ਜਿਹੜਾ ਆ ਉਹ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਅਪਰੂਵਡ ਕੰਪਨੀ ਆ, ਜਿਹਨੂੰ ਤੁਸੀਂ ਰਿਕਰੂਟਮੈਂਟ ਏਜੰਟ ਜਾਂ RA ਦੇ ਨਾਮ ਤੋਂ ਵੀ ਜਾਣਦੇ ਆ। ਸਾਨੂੰ ਫੋਨ ਆਉਂਦੇ ਆ ਵੀ ਤੁਸੀਂ ਜੀ ਲਗਜ਼ਮਬਰਗ ਦਾ WorkPermit ਲੈ ਕੇ ਆਓ। ਮੈਂ ਬਹੁਤ ਸਰਚ ਕੀਤੀ ਇਸ ਮਾਮਲੇ ਦੇ ਵਿੱਚ ਵੀ ਦੇਖਦੇ ਆ ਵੀ ਇਹਦੀ ਸੱਚਾਈ ਕੀ ਹੈ। ਸੋ ਲਗਜ਼ਮਬਰਗ ਇੱਕ ਇਹੋ ਜਿਹੀ ਕੰਟਰੀ ਆ ਜਿਹਦੇ ਵਿੱਚ Literacy ਰੇਟ ਜਿਹੜਾ ਆ, Literacy ਦਾ ਮਤਲਬ ਹੈ ਵੀ ਉੱਥੇ ਪੜ੍ਹੇ ਲਿਖੇ ਲੋਕ ਕਿੰਨੇ ਕੁ ਆ, ਉਹ ਨੀਅਰ ਅਬਾਊਟ 100% Literacy ਰੇਟ ਆ ਲਗਜ਼ਮਬਰਗ ਦੇ ਵਿੱਚ। ਐਂਡ ਐਡਸ ਇਹੋ ਜਿਹੀਆਂ ਆਉਂਦੀਆਂ ਆ, 10ਵੀਂ ਪਾਸ ਲਗਜ਼ਮਬਰਗ ਕੰਮ ਕਰਨ ਜਾਓ, 12ਵੀਂ ਪਾਸ ਲਗਜ਼ਮਬਰਗ ਕੰਮ ਕਰਨ ਜਾਓ, 45 ਸਾਲ ਦੀ ਏਜ ਵਿੱਚ ਲਗਜ਼ਮਬਰਗ ਕੰਮ ਕਰਨ ਜਾਓ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਇਹਨਾਂ ਸਭ ਚੀਜ਼ਾਂ ਦੇ ਵਿੱਚ ਵੀ ਹਰ ਬਿਜ਼ਨਸ ਦੇ ਵਿੱਚ ਚਿੱਟੀਆਂ ਤੇ ਕਾਲੀਆਂ ਭੇਡਾਂ ਹੁੰਦੀਆਂ। ਸੋ ਲਗਜ਼ਮਬਰਗ ਦਾ ਇਹੋ ਜਿਹਾ ਕੋਈ ਵੀ WorkPermit ਨਹੀਂ ਹੈਗਾ। ਮੈਂ ਲਗਜ਼ਮਬਰਗ ਅੰਬੈਸੀ ਤੱਕ ਅਪਰੋਚ ਕਰਕੇ ਦੇਖ ਲਈ ਹੈ। ਮੈਂ ਇੱਕ ਪਰਮਿਟ ਮੈਨੂੰ ਸ਼ੇਅਰ ਵੀ ਹੋਇਆ ਸੀਗਾ ਇੱਕ ਬੰਦੇ ਵੱਲੋਂ ਵੀ ਜੀ ਮੇਰਾ ਆਹ ਲਗਜ਼ਮਬਰਗ ਦਾ WorkPermit ਲੱਗਾ, ਇਹ ਚੈੱਕ ਕਰੋ ਵੀ ਇਹ ਜੈਨੂਅਨ ਹੈ ਕਿ ਨਹੀਂ ਜੈਨੂਅਨ। ਮੈਂ ਉਹਦੀ ਫੋਟੋ ਇਸ ਵੀਡੀਓ ਦੇ ਐਂਡ ਦੇ ਵਿੱਚ ਸ਼ੇਅਰ ਵੀ ਕਰੂੰਗਾ ਐਂਡ ਜੋ ਅੰਬੈਸੀ ਦਾ ਰਿਪਲਾਈ ਆਇਆ ਸੀਗਾ ਮੈਂ ਨਾਲ ਉਹ ਵੀ ਸ਼ੇਅਰ ਕਰੂੰਗਾ। ਸੋ ਇਹੋ ਜਿਹੇ ਠੱਗਾਂ ਤੋਂ ਬਚੋ। ਲਗਜ਼ਮਬਰਗ ਦਾ ਕੋਈ WorkPermit ਮਾਰਕੀਟ 'ਚ ਨਹੀਂ ਹੈਗਾ। ਮੈਂ ਅੱਜ ਤੱਕ ਉਹਦਾ ਕੋਈ ਵੀਜ਼ਾ ਨਹੀਂ ਦੇਖਿਆ। ਐਂਡ ਲਗਜ਼ਮਬਰਗ ਹਮੇਸ਼ਾ ਸਟਿੱਕਰ ਵੀਜ਼ਾ ਦਿੰਦਾ, ਉਹ ਈ ਵੀਜ਼ਾ ਨਹੀਂ ਦਿੰਦਾ। ਜੇ ਤੁਹਾਨੂੰ ਕਿਸੇ ਨੇ ਈ ਵੀਜ਼ਾ, ਪੇਪਰ ਵੀਜ਼ਾ ਦੇ ਕੇ ਤੁਹਾਡੇ ਤੋਂ 7 ਲੱਖ, 8 ਲੱਖ, 12 ਲੱਖ ਦੀ ਡਿਮਾਂਡ ਕਰ ਰਿਹਾ, ਇਹਦਾ ਮਤਲਬ ਤੁਸੀਂ ਠੱਗੇ ਜਾਓਗੇ। ਸੋ ਠੱਗਾਂ ਤੋਂ ਜਾਂ ਇਹਨਾਂ ਕਾਲੀਆਂ ਭੇਡਾਂ ਤੋਂ ਬਚੋ। ਅੱਜ ਦਾ ਮੇਰਾ ਟੌਪਿਕ ਇਹੀ ਸੀਗਾ। ਸਤਿ ਸ਼੍ਰੀ ਅਕਾਲ।